ਲੋ ਜੀ ਭਾਈ ਸਾਹਿਬ, ਆਪਾਂ ਪੱਠੇ ਵੱਢਣ ਚੱਲੇ ਆ। ਆਪਾਂ ਰਸਤਾ ਕ੍ਰੋਸ ਕੀਤਾ। ਵਾਹ ਜੀ, ਮੱਝ ਦੇਖ ਸਕਦੇ ਹੋ, ਪਹਾੜੀ ਮੱਝ ਆ, kuknat ਪੰਜਾਬ ਦੀ। ਆ ਇਹਨਾਂ ਦਾ ਬੱਚਾ ਆ ਜੀ। ਮੈਂ ਕਿੱਦਾਂ ਭਗਤ ਆ ਵਿਪਨ, ਤੁਹਾਡੀ ਮੱਝ ਆ?
ਹਾਂਜੀ ਹਾਂਜੀ, ਸਾਡੀ ਮੱਝ ਹੈ।
ਠੀਕ ਆ ਜੀ, ਤੁਸੀਂ ਦੇਖ ਸਕਦੇ ਹੋ ਮੱਝ। ਸੋ ਇਸ ਤਰ੍ਹਾਂ ਜਾ ਰਹੇ ਆ ਜੀ ਪਗਡੰਡੀ। ਤੁਸੀਂ ਦੇਖ ਸਕਦੇ ਹੋ ਪਹਾੜੀ ਸੰਦ ਆ। ਇਹ ਕੀ ਚੀਜ਼ ਆ ਭਾਜੀ? ਇਹਨੂੰ ਜਿਹੜਾ ਆਪਾਂ ਕਹਿੰਦੇ ਆ ਖੇਤੀ ਕਰਨ ਵਾਸਤੇ ਸੰਦ ਆ ਜੀ ਆਹ, ਪਰ ਯੂਜ਼ੇਬਲ ਨਹੀਂ ਹੈਗੇ। ਸੋ ਇਸ ਤਰ੍ਹਾਂ ਚੜਾਈ ਚੜ੍ਹਨੀ ਹੈਗੀ ਹੈ, ਚੜਾਈ ਚੜ੍ਹ ਰਹੇ ਆ। ਚਲੋ ਚਲੋ ਵਿਪਨ ਜੀ,
ਚੜਾਈ ਸ਼ੁਰੂ ਹੈ।
ਚੜਾਈ ਸ਼ੁਰੂ ਹੈ ਜੀ।
ਹਾਂ, ਚੜਾਈ ਸ਼ੁਰੂ ਹੈ।
ਚੜਾਈ ਸ਼ੁਰੂ ਹੈ ਜੀ। ਆਪਾਂ ਪੱਠੇ ਵੱਢਣ ਜਾ ਰਹੇ ਹੈਗੇ ਆ kuknat. ਸੋ ਵਿਪਨ ਭਾਜੀ ਅੱਗੇ ਅੱਗੇ ਜਾ ਰਹੇ ਨੇ, ਆਪਾਂ ਉਹਨਾਂ ਦੇ ਪਿੱਛੇ ਪਿੱਛੇ ਆ।
ਇਹ ਹੁੰਦਾ ਜਿਹੜੇ ਇੱਕ ਦਾ ਦਿਨ ਚਲਾਉਣਾ ਹੋਵੇ ਨਾ, ਫੇਰ ਕੱਲੀ ਪੈਂਦੀ।
ਹਾਂ।
ਜਿਹੜਾ ਬੰਦਾ ਡੇਲੀ ਰੂਟੀਨ ਬੰਨ ਲੈਂਦੇ ਨਾ,
ਹਾਂ ਹਾਂ,
ਫੇਰ ਕੱਲੀਆਂ ਆਉਂਦੀਆਂ ਨਹੀਂ।
ਦੇਖੋ ਜੀ, ਚਲੋ ਚਲੋ ਚਲੋ, ਤੁਸੀਂ ਤੁਰਿਆ ਰਹਿ ਤੂੰ। ਕਿਆ ਬਾਤ ਹੈ ਜੀ। ਆ ਜਿਹੜੀ ਜਾਂਦੀ ਹੈਗੀ, ਜਦੋਂ ਇੱਥੇ ਮੀਂਹ ਪੈਂਦਾ ਹੈਗਾ ਫਿਰ ਇਸ ਰਾਸਤੇ 'ਚੋਂ ਪਾਣੀ ਨਿਕਲਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਵਿਪਨ ਭਾਜੀ ਦੱਸ ਰਹੇ ਨਹੀਂ ਸੀ ਸਾਡੇ, ਇਹ ਖੱਡ ਆ ਜੀ। ਕੀ ਕਹਿੰਦੇ ਆ?
ਚੋਈਆਂ ਕਹਿੰਦੇ, ਚੋਈਆਂ।
ਅੱਛਾ।
ਚੋ ਹੁੰਦੇ ਨਾ।
ਹਾਂਜੀ ਹਾਂਜੀ ਹਾਂਜੀ।
ਇਹ ਚੋਈਆਂ ਛੋਟੀ ਛੋਟੀਆਂ। ਮੇਨ ਖੱਡ ਹੈਗੀ ਉਹ ਥੱਲੇ।
ਓਕੇ ਓਕੇ ਓਕੇ, ਤੁਹਾਨੂੰ ਦਿਖਾਉਂਦੇ ਆ। ਉਹ ਅੱਜ ਆਪਾਂ ਦੇਖਾਂਗੇ ਡੈਮ ਵੀ ਦੇਖਾਂਗੇ, kuknat ਦਾ ਡੈਮ ਦੇਖਾਂਗੇ ਵੀਰ ਜੀ।
kuknat ਦਾ।
ਵਾਹ ਜੀ ਵਾਹ ਜੀ ਵਾਹ, ਆਪਾਂ ਅੰਦਰ ਤੱਕ ਆ ਚੁੱਕੇ ਆ। ਦੇਖੋ ਜੀ, ਇਹ ਹੈਗੇ ਬਾਂਸ।
ਬਾਂਸ ਵੀ ਹੈਗੀ, ਨਾਲਾਂ ਨਾਲਾਂ।
ਨਾਲਾਂ, ਬਾਂਸ ਹੀ ਕਹਿ ਦਿੰਦੇ ਆਪਾਂ।
ਆ ਬਾਂਸ ਹੋਰ ਚੀਜ਼ ਹੁੰਦੀ, ਨਾਲ ਹੋਰ ਚੀਜ਼ ਹੁੰਦੀ।
ਇਹ ਬਾਂਸ ਕੁਝ ਹੋਰ ਹੁੰਦੀ ਹੈ, ਇਹ ਨਾਲਾਂ ਹਨਾ।
ਹਾਂ, ਇਹਨਾਂ ਦੀ ਬਣਨੀ ਤਾਂ ਪੌੜੀਆਂ ਵਗੈਰਾ।
ਅੱਛਾ, ਇਹਨੂੰ ਪੌੜੀਆਂ ਬਣਦੀਆਂ ਇਹਦੀਆਂ ਜਿਹੜੀਆਂ ਹੈਗੀ।
ਇਹ ਸਿੱਧੇ ਜਾਂਦੇ ਨੇ ਨਾ ਇਹ ਬਿਲਕੁਲ।
ਅੱਛਾ, ਸਿੱਧੇ ਜਾਂਦੇ ਹੈਗੇ। ਇਹਨੂੰ ਨਾਲ ਕਹਿੰਦੇ ਆ ਜੀ, ਨਾਲ।
ਸਿੱਧੇ।
ਬਾਂਸ ਟਾਈਪ ਹੀ ਹੁੰਦੀ ਆ।
ਹਾਂ, ਬਾਂਸ ਟਾਈਪ।
ਹਾਂਜੀ ਹਾਂਜੀ।
ਇਹ ਲੱਕੀ।
ਤੁਸੀਂ ਦੇਖ ਸਕਦੇ ਹੋ ਆਪਾਂ ਉਹ ਥੱਲੇੋਂ ਆਏ ਹੈਗੇ ਆ। ਪਹਾੜੀ ਸਾਰੀ ਢਾਡੀ ਹੈ।
ਇਹ ਸਾਰੀ ਜਿੱਦਾਂ ਉਹ ਘਰ ਦੇ ਉੱਪਰ ਉਹ ਲਾਸਟ ਤੱਕ।
ਅੱਛਾ ਜੀ, ਆ ਬਾਈ ਦੀ ਪਹਾੜੀ ਹੈਗੀ ਆ ਸਾਰੀ। ਠੀਕ ਹੈ ਜੀ, ਲਾਸਟ ਤੱਕ। ਇਹ ਕਿੰਨੇ ਕਿੱਲੇ ਆ ਭਾਜੀ ਤੁਹਾਡੇ ਕੋਲ? ਕਿੱਲੇ ਨਹੀਂ, ਮਤਲਬ ਪਹਾੜੀਆਂ ਹੀ ਆ ਤੁਹਾਡੀਆਂ ਨਾ?
ਸਾਡੀ ਯਾਨੀ ਕਿ ਟੋਟਲ ਹੈਗੀ, ਸਾਡੇ ਡੈਡੀ ਹੋਰੀ ਹੈਗੇ ਤਿੰਨ ਭਰਾ।
ਅੱਛਾ ਜੀ।
ਉਹਨਾਂ ਦੀ ਹੈਗੀ ਹੈ 750 ਕਨਾਲ।
750 ਕਨਾਲ, ਓਕੇ ਓਕੇ।
ਪਹਾੜੀ।
Okay okay okay.
ਤੇ ਚੀਤਾ ਵੀ ਆਉਂਦਾ ਨਾ ਭਾਜੀ ਇੱਥੇ?
ਹਾਂ।
ਚੀਤਾ ਵੀ ਆਉਂਦਾ। ਚੀਤਾ ਇਨਸਾਨ ਨੂੰ ਕਹਿੰਦਾ ਕੱਖ ਨਹੀਂ ਹੈ ਨਾ?
ਇਨਸਾਨ ਨੂੰ ਕੁਛ ਨਹੀਂ ਕਹਿੰਦਾ।
ਅੱਛਾ, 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 ਅੱਛਾ।
ਕੁੱਤਿਆਂ ਨੂੰ ਚੁੱਕ ਕੇ ਲੈ ਜਾਂਦਾ ਮਿੰਟ 'ਚ।
ਅੱਛਾ, ਕੁੱਤਿਆਂ ਨੂੰ ਚੁੱਕ ਕੇ ਲੈ ਜਾਂਦਾ ਮਿੰਟਾਂ 'ਚ ਜੀ। ਦੇਖ ਲਓ ਜੀ। ਤੁਹਾਡਾ ਕਿੰਨੀ ਵਾਰੀ ਸਾਹਮਣਾ ਹੋਇਆ ਭਾਜੀ?
ਸਾਡਾ ਕਈ ਵਾਰੀ ਸਾਹਮਣਾ ਹੋਇਆ।
ਕਈ ਵਾਰੀ ਸਾਹਮਣਾ ਹੋਇਆ।
ਇਹ ਉਹ ਚੱਲਿਆ ਮਗਰ, ਇਹਨੂੰ ਲਈ ਜਾਣਾ ਚੁੱਕੀ ਮੈਨੂੰ ਲੱਗਦਾ। ਉੱਡ ਜਾ।
ਚੱਲ। ਚੱਲ, ਚੱਲ, ਚੱਲ। ਹਰ, ਹੁਰ, ਹਟ, ਹਟ। ਉਹ ਜੀ ਕੁੱਤਾ ਪਿੱਛੇ ਆ ਗਿਆ, ਉਹਨੂੰ ਭਜਾ ਰਹੇ ਆ ਇਹ ਦੁਬਾਰਾ।
ਚੀਤਾ ਜਿੱਦਾਂ ਤੈਨੂੰ ਸਾਹਮਣੇ ਦਿਖ ਗਿਆ ਨਾ।
ਅੱਛਾ ਜੀ, ਬਾਈ ਦਾ ਵੀ ਦੇਖ ਲਿਆ, ਉਹ ਸਾਹਮਣੇ ਉੱਥੇ ਖੜਾ। ਓਕੇ।
ਵੀ ਚੀਤਾ, ਤੇ ਚੀਤੇ ਵਾਲੇ ਪਾਸੇ ਨਾ ਉਂਗਲ ਨਹੀਂ ਕਰਨੀ ਵੀ ਉਹ ਸਾਹਮਣੇ ਚੀਤਾ।
ਅੱਛਾ ਜੀ।
ਇਹ ਚੀਤਾ ਤੈਨੂੰ ਪੈ ਜਾਊਗਾ।
ਅੱਛਾ।
ਚੀਤੇ ਵਾਲਾ ਪਾਸਾ ਵੀ ਇਹ ਵੀ ਨਹੀਂ ਹੈ ਵੀ ਕਦੇ ਸੋਚੀਏ ਪੱਥਰ ਮਾਰ ਦੇਣਾ ਉਹਨੂੰ।
ਓਕੇ।
ਪੱਥਰ ਵੀ ਨਹੀਂ ਮਾਰਨਾ, ਕੁਛ ਨਹੀਂ ਕਰਨਾ ਉਹਨੇ, ਆਪਣਾ ਚਲੇ ਜਾਣਾ।
ਓਕੇ। ਸੋ ਆਪਣੇ ਰੂਪ 'ਚ ਆ ਗਏ ਨੇ ਵਿਪਨ ਸਾਹਿਬ।
ਹਾਂ।
ਤੇ ਵਿਪਨ ਜੀ ਵੱਢਣ ਜਾ ਰਹੇ ਨੇ ਪੱਠੇ। ਠੀਕ ਹੈ ਜੀ।
ਹੁਣ ਜਿੱਦਾਂ ਜਿਹੜੇ ਇਹ ਪਹਿਲਾਂ ਨਾ ਇਹ ਰਸਤੇ ਹੁੰਦੇ ਸੀ।
ਅੱਛਾ ਜੀ।
ਇੱਥੇ ਇੱਧਰੋਂ ਸਕੂਲ ਨੂੰ ਬੱਚੇ ਪੜ੍ਹਨ ਜਾਂਦੇ ਹੁੰਦੇ ਸੀ।
ਅੱਛਾ, ਆਹ ਸਕੂਲ ਤੋਂ ਬੱਚੇ ਪੜ੍ਹਨ ਜਾਂਦੇ ਹੁੰਦੇ ਸੀਗੇ।
ਤੇ ਇਹ ਸਾਡੇ ਟਾਈਮ ਦੀਆਂ ਗੱਲਾਂ ਹੈਗੀਆਂ।
ਅੱਛਾ।
ਜਦੋਂ ਅਸੀਂ ਪੜ੍ਹਦੇ ਹੁੰਦੇ ਸੀ।
ਅੱਛਾ, ਅੱਛਾ, ਅੱਛਾ।
ਹੋਸ਼ ਦੇ ਵਿੱਚ ਨਿਆਣੇ ਸਾਫ਼ ਹੁੰਦੇ ਸੀ।
ਹਾਂ। ਅੱਛਾ।
ਕੁੱਤੇ, ਇਹ ਰਸਤੇ ਪਹਿਲਾਂ ਬਿਲਕੁਲ ਸਾਫ਼ ਹੁੰਦੇ ਸੀ।
ਇਹ ਰਸਤੇ ਸਾਫ਼ ਹੁੰਦੇ ਸੀ ਪਹਿਲਾਂ। ਅੱਛਾ, ਅੱਛਾ, ਅੱਛਾ।
ਇਹ ਆ ਵੀ ਜਿੱਦਾਂ ਮਰਜ਼ੀ ਆਉਣ ਜਾਣ ਨੂੰ ਸਹੀ ਆ।
ਹਾਂ, ਹਾਂ।
ਹੁਣ ਜਦੋਂ ਦੇ ਇਹ ਬਾਹਰ ਨਿਕਲ ਗਈ ਜਿਹੜੀ ਗਾਹਾਂ ਦੀ ਜਨਤਾ, ਸਾਰੇ ਬੱਚੇ ਆਪਣੇ ਬਾਹਰ ਨਿਕਲ ਗਏ ਪਿੰਡ ਛੱਡ ਕੇ।
ਅੱਛਾ ਜੀ।
ਤੇ ਹੁਣ ਇੱਥੇ ਕੋਈ ਰਿਹਾ ਨਹੀਂ, ਹੁਣ ਸਾਰੇ ਉਜਾੜ ਉਜੂੜ ਖਤਮ।
ਠੀਕ ਆ ਜੀ। ਉਜਾੜ ਪੈ ਚੁੱਕੀ ਆ, ਇਸ ਕਰਕੇ ਹੁਣ ਇਸ ਪਗਡੰਡੀਆਂ ਤੇ ਕੋਈ ਟਾਵਾਂ ਟਾਵਾਂ ਪੱਠੇ ਵੱਢਣ ਹੀ ਵਿਪਨ ਵਰਗਾ ਹੀ ਜਾਂਦਾ ਹੈਗਾ, ਹਨਾ? ਵਿਪਨ ਵਰਗਾ ਹੀ, ਕਿਉਂਕਿ ਇੱਥੇ ਚੀਤੇ ਦਾ ਡਰ ਰਹਿੰਦਾ ਹੈਗਾ। ਤੇ ਕੁੱਤੇ ਸਾਡੇ ਪਿੱਛੇ ਆ ਰਹੇ ਨੇ ਹੈਗੇ ਆ, ਇਹ ਭਜਾ ਰਿਹਾ ਸੀਗਾ, ਇਹ ਕਹਿੰਦਾ ਸੀ ਕਿਤੇ ਚੀਤਾ ਨਾ ਲੈ ਜਾਵੇ ਹੈਗਾ। ਇਹ ਵੀ ਰਸਤਾ ਇੱਥੇ ਜਾਂਦਾ ਹੈ ਨਾ, ਉੱਤੇ ਤੋਂ ਥੱਲੇ।
ਇਹ ਵਾਟਰ ਸਪਲਾਈ ਦੀ ਪਾਈਪ ਲਾਈਨ ਪਈ ਉੱਥੇ ਇਹਦੇ।
ਅੱਛਾ, ਅੱਛਾ, ਅੱਛਾ। ਵਾਟਰ ਸਪਲਾਈ ਦੀ ਇੱਥੇ ਨਾ ਪਾਈਪਲਾਈਨ ਪਈ ਹੋਈ ਆ। ਠੀਕ।
ਸਿੱਧੀ ਉਹ ਗਈ ਉੱਚੀ ਜਗ੍ਹਾ ਨੂੰ ਉੱਪਰ, ਉਹਨਾਂ ਨੇ ਬਣਾਇਆ ਸੀਗਾ ਪਾਣੀ ਦਾ ਟੈਂਕਰ ਨਹੀਂ ਹੁੰਦਾ?
ਅੱਛਾ, ਅੱਛਾ, ਅੱਛਾ।
ਉਹ ਕੀ ਕਹਿੰਦੇ ਉਹਨੂੰ, ਪਾਣੀ ਟੈਂਕੀ ਕਹਿੰਦੇ, ਵੱਡੀ ਜਿਹੜੀ ਹੁੰਦੀ ਹੈ।
ਅੱਛਾ, ਅੱਛਾ, ਜਿਹੜੀ ਉਹ ਆਪਣੇ ਮਹੱਲਿਆਂ 'ਚ ਲੱਗੀ ਹੁੰਦੀ, ਵੱਡੀ ਵੱਡੀ ਟੈਂਕੀ ਲੱਗੀ ਹੁੰਦੀ।
ਉਹ ਉੱਪਰ ਬਣਾਈ ਪਈ, ਜਿੱਦਾਂ ਉੱਥੋਂ ਪਾਣੀ ਉਚਾਈ ਨੂੰ ਸਾਰੇ ਪਿੰਡ ਨੂੰ ਚੱਲ ਜਾ।
ਠੀਕ ਆ। ਕੁੱਤੇ ਪਿੱਛੇ ਆ ਗਏ ਸੀ, ਉਹਨਾਂ ਨੂੰ ਵੱਟੇ ਮਾਰ ਰਿਹਾ ਹੈਗਾ ਵਾਪਸ ਜਾਣ, ਇਸ ਕਰਕੇ। ਭਾਜੀ, ਤੁਸੀਂ ਕੀ ਕਹਿ ਰਹੇ ਸੀਗੇ?
ਮੈਂ ਕਿਹਾ ਮੁੜ ਪਿੱਛੇ।
ਮੁੜ ਪਿੱਛੇ ਆ। ਠੀਕ ਆ। ਸੂਰਾਂ ਨੂੰ ਤੇ ਆਮ ਇਨਸਾਨਾਂ ਵਿੱਚ ਘੁੰਮਣ ਦੀ।
ਹਾਂ, ਇਹ ਤਾਂ।
ਆਹ ਦੇਖੋ ਜੀ, ਪਗਡੰਡੀਆਂ ਲੱਗੀਆਂ ਹੋਈਆਂ ਸੂਰਾਂ ਦੀ, ਤਾਜ਼ੀ ਤਾਜ਼ੀ, ਦੇਖ ਸਕਦੇ ਹੋ।
ਬਸ ਇਦਾਂ ਦੇ ਇਦਾਂ ਦੇ ਪੱਠੇ ਲਾਣੇ।
ਅੱਛਾ, ਦਿਓਲ ਜਿਹੜੀ ਇਦਾਂ ਪੱਠੇ ਲਾਉਣੇ ਹੈਗੇ ਦਰਖਤ ਤੇ ਚੜ੍ਹ ਕੇ। ਸੋ ਆਪਾਂ ਦਰਖਤ ਤੇ ਚੜ੍ਹਾਂਗੇ ਅੱਜ।
ਸੋ ਤੁਸੀਂ ਦੇਖ ਸਕਦੇ ਹੋ ਆਪਾਂ ਜੰਗਲ 'ਚ ਆ ਗਏ ਆ, ਪੱਠੇ ਵੱਢਣ ਆਏ ਆ। ਅੱਜ ਆਪਾਂ ਪੱਠੇ ਵੱਢਾਂਗੇ ਵਿਪਨ ਸਾਹਿਬ ਨਾਲ, ਦਰਖਤਾਂ 'ਤੇ ਚੜਾਂਗੇ। ਦਰਖਤਾਂ 'ਤੇ ਇਹ ਜਿਹੜੇ ਪੱਠੇ ਲੱਗੇ ਹੁੰਦੇ ਆ, ਇਹਨਾਂ ਨੂੰ ਪਤਾ ਹੈਗਾ ਕਿਹੜੇ ਪੱਠੇ ਵੱਢਣੇ ਹੈਗੇ ਆ। ਸੋ ਆਪਾਂ ਇਸ ਰਸਤੇ ਆਏ ਹੈਗੇ ਆ।
ਪੈਪ ਲੈਣ ਗਈ ਹੈ ਸਿੱਧੀ ਉੱਪਰ ਮਹੱਲੇ ਨੂੰ।
ਅੱਛਾ, ਪਾਈਪ ਲਾਈਨ ਗਈ ਹੈ ਉੱਪਰਲੇ ਮਹੱਲੇ ਨੂੰ, ਹਨਾ? ਆ ਦੇਖੋ ਤੁਸੀਂ ਪਾਈਪ ਲਾਈਨ ਦੇਖੋ। ਸੋ ਆਪਾਂ ਜੰਗਲ ਦੇ ਅੰਦਰੋਂ ਅੰਦਰ ਆਈ ਜਾਂਦੇ ਪਏ ਆ ਪਹਾੜੀ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਸੋ ਭਾਈ ਸਾਹਿਬ ਲੈਟਰਿਨ ਕਰਨ ਜਾ ਰਹੇ ਹੈਗੇ ਨੇ, ਇਹਨਾਂ ਨੂੰ ਬਿੱਠ ਆ ਗਈ ਆ, ਬਿੱਠ ਕਰਨ ਜਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਸੋ ਆਪਾਂ kuknat ਜੰਗਲ ਵਿੱਚ ਖੜੇ ਆ ਜੀ। ਆਪਾਂ ਪੱਠੇ ਵੱਢਣ ਆਏ ਸੀਗੇ, ਵਿਪਨ ਭਾਜੀ ਆਪਣੇ ਨਾਲ ਆ। ਵਿਪਨ ਸਾਹਿਬ, ਆ ਰਹੀ ਫੋਟੋ ਵਧੀਆ ਆ ਰਹੀ ਆ?
ਬਿਲਕੁਲ ਓਕੇ ਓਕੇ, ਬੜੀ ਕਲੀਅਰ।
ਤੇ kuknat ਵਿੱਚ ਤੁਹਾਨੂੰ ਦਿਖਾਵਾਂਗੇ, ਕੀ ਕੀ ਦਿਖਾਓਗੇ ਤੁਸੀਂ ਵੀਰ ਜੀ?
ਮੈਂ ਤੁਹਾਨੂੰ ਜੰਗਲ ਦਿਖਾਊਂਗਾ, ਜੰਗਲ ਦੇ ਵਿੱਚ ਦਰਖਤ ਦਿਖਾਊਂਗਾ, ਕੌਣ ਕਿਹੜੇ ਕਿਹੜੇ ਦਰਖਤ ਹੈਗੇ।
ਅੱਛਾ, ਦਰਖਤ ਦਿਖਾਉਣਗੇ, ਕਿਹੜੇ ਕਿਹੜੇ ਦਰਖਤ ਹੋਣਗੇ ਉਹ ਦਰਖਤ ਦਿਖਾਉਣਗੇ, ਡੈਮ ਦਿਖਾਉਣਗੇ ਇਹ।
ਹਾਂ, ਦਰਖਤ ਕਾਹਦੇ ਕਾਹਦੇ ਕੰਮ ਆਉਂਦੇ ਨੇ ਇਹ।
ਅੱਛਾ, ਦਰਖਤ ਕਾਹਦੇ ਕਾਹਦੇ ਕੰਮ ਹੁੰਦੇ ਆ, ਜੜੀਆਂ ਬੂਟੀਆਂ ਵੀ ਦੱਸਣਗੇ।
ਹਾਂ,
ਹਾਂਜੀ ਹਾਂਜੀ, ਬਿਲਕੁਲ ਜੀ। ਤੇ ਇੱਥੇ ਇਸ ਇਲਾਕੇ ਵਿੱਚ ਚੀਤਾ ਵੀ ਘੁੰਮਦਾ ਹੈਗਾ।
ਇਹ ਜਿਹੜਾ
ਕੁੱਤੇ ਸਾਡੇ ਪਿੱਛੇ ਆ ਰਹੇ ਸੀਗੇ ਤੇ ਵੱਟਾਂ ਮਾਰ ਕੇ ਇਹਨਾਂ ਨੇ ਭਜਾਇਆ ਹੈਗਾ ਆ, ਕਿਉਂਕਿ ਡਰ ਰਹਿੰਦਾ ਹੈਗਾ ਇੱਥੇ ਤੇ ਤਾਂ ਕਰਕੇ।
ਹਾਂ, ਇਹ ਕੜੀ ਪੱਤਾ, ਕੜੀ ਪੱਤਾ।
ਠੀਕ ਹੈ ਜੀ। ਵਿਪਨ, ਇੱਥੇ ਤੂੰ ਪੱਠੇ ਲੈਣ ਫਿਰ ਇਕੱਲਾ ਹੀ ਆਉਂਦਾ ਕਿ ਹੋਰ ਵੀ ਸਾਰੇ ਹੀ ਆਉਂਦੇ ਆ ਪਿੰਡ ਵਾਲੇ? ਇਕੱਲਾ ਹੀ ਆਉਂਦਾ ਇਹ ਪੱਠੇ ਲੈਣ, ਦੇਖੋ ਜੀ।
ਪਿੰਡ ਦੇ ਵੀ ਆਉਂਦੇ ਉੱਦਾਂ ਦਾ।
ਅੱਛਾ ਅੱਛਾ, ਪਿੰਡ ਦੇ ਵੀ ਆਉਂਦੇ ਆ,
ਹਾਂ, ਕਦੇ ਉਹ ਆ ਜਾਂਦੇ, ਕਦੇ ਅਸੀਂ ਆ ਜਾਂਦੇ।
ਠੀਕ।
ਇਹ ਇੱਥੇ ਇੱਕ ਕਾਫੀ ਕਾਫੀ ਘਰ ਹੈਗੇ ਨੇ।
ਅੱਛਾ ਅੱਛਾ, ਇੱਥੇ ਮਹੱਲਾ ਹੈ ਜੀ।
ਇਹ ਹੈ ਮਹੱਲਾ ਇੱਥੇ। ਹਾਂ,
ਆਹ ਦੇਖੋ ਜੀ, ਆਹ ਸਫੇਦਾ ਵੀ ਸਾਰਾ ਬਾਈ ਨੇ ਲਾਇਆ ਹੋਇਆ ਆ, ਬਾਈ ਦਾ ਸਫੇਦਾ ਲੱਗਾ ਹੋਇਆ, ਤੁਸੀਂ ਦੇਖ ਸਕਦੇ ਹੋ। ਕਿਆ ਬਾਤ ਆ ਵਿਪਨ ਜੀ, ਤੁਹਾਡੀ ਪਹਾੜੀ ਦੇਖ ਕੇ ਨਜ਼ਾਰਾ ਆ ਗਿਆ, ਆਨੰਦ ਆ ਗਿਆ। ਪਹਾੜੀ ਦੇ ਆਪਾਂ ਹੋਰ ਅੰਦਰ ਨੂੰ ਚੱਲੀਏ, ਵਿਪਨ ਸਾਹਿਬ ਜਾ ਰਹੇ ਨੇ। ਹੁਣ ਆਲਮੋਸਟ ਹੈਗੀ ਉਤਰਾਈ ਹੈਗੀ ਆ, ਤੁਸੀਂ ਦੇਖ ਸਕਦੇ ਹੋ। ਪੱਠੇ ਵੱਢਣ ਆਏ ਹੋਏ ਆ ਅਸੀਂ, ਪੱਠੇ ਮੱਝਾਂ ਗਾਵਾਂ ਨੂੰ ਪਾਉਣ ਵਾਸਤੇ। ਆ ਹੈਗਾ ਆ ਕੜੀ ਪੱਤਾ, ਤੁਸੀਂ ਦੇਖ ਸਕਦੇ ਹੋ ਕੜੀ ਪੱਤਾ ਹਰੇਕ ਚੀਜ਼ 'ਚ, ਸਬਜ਼ੀ 'ਚ ਪੈਂਦਾ ਹੈਗਾ। ਲੋ ਜੀ, ਰਾਹ ਸਾਫ਼ ਕਰ ਰਹੇ ਨੇ। ਆ ਸਾਂਬਰ ਦੀ ਆ ਬਿੱਠ, ਆ ਦੇਖ ਸਕਦੇ ਹੋ ਸਾਂਬਰ ਦੀ ਬਿੱਠ। ਇਹਦਾ ਬਾਈ ਬਿਨਾਂ ਰੁਕਿਆ ਅੰਦਰ ਨੂੰ ਅੰਦਰ ਚੱਲੀ ਜਾਂਦਾ ਹੈਗਾ, ਦੇਖੋ ਜੀ।
ਵਾਸਤੇ ਬਣਾਇਆ।
ਅੱਛਾ, ਸਾਂਬਰ ਨੂੰ ਬੈਠਣ ਵਾਸਤੇ ਇੱਥੇ ਸਾਂਬਰ ਬਹਿੰਦਾ ਜੀ ਆ ਕੇ, ਤੁਸੀਂ ਦੇਖ ਸਕਦੇ ਹੋ। ਭਾਈ ਸਾਹਿਬ ਰੈਡੀ ਨੇ,
ਅਸੀਂ ਤਿਆਰ ਹਾਂ ਬਿਲਕੁਲ।
ਤਿਆਰ ਨੇ ਭਾਜੀ
ਓਕੇ, ਟੈਨਸ਼ਨ ਫਰੀ ਦਰਖਤਾਂ ਤੇ ਚੜ੍ਹਨ ਵਾਸਤੇ।
ਦਰਖਤਾਂ ਤੇ ਚੜ੍ਹਨ ਵਾਸਤੇ। ਸੋ ਭਾਈ ਸਾਹਿਬ ਦਰਖਤ ਤੇ ਚੜ੍ਹ ਰਹੇ ਆ।
ਵਿਪਨ ਸਾਹਿਬ ਇੱਥੇ ਲਾਉਣਗੇ ਟੱਕ। ਅੱਛਾ, ਇਹ ਮੱਝਾਂ ਗਾਵਾਂ ਖਾਂਦੀਆਂ ਨਾ?
ਇਹ ਸਾਡੀਆਂ ਮੱਝਾਂ ਗਾਵਾਂ ਖਾਂਦੀਆਂ।
ਅੱਛਾ।
ਇਹ ਹੁੰਦਾ ਵੀ ਬਿਲਕੁਲ ਦੇਸੀ ਪੱਠਾ।
ਅੱਛਾ, ਇਹਨੂੰ ਦੇਸੀ ਪੱਠਾ ਕਹਿ ਦਿੰਦੇ ਆਪਾਂ।
ਹਾਂ, ਇਹਦੇ 'ਚ ਨਾ ਕੋਈ ਮੈਲ, ਯੂਰੀਆ, ਕੁਛ ਨਹੀਂ।
ਓਕੇ।
ਜਿਹੜਾ ਅਸੀਂ ਮੱਝਾਂ ਗਾਵਾਂ ਨੂੰ ਪਾਵਾਂਗੇ, ਉਦਾਂ ਦਾ ਹੀ ਸਾਨੂੰ ਦੁੱਧ ਮਿਲੂਗਾ ਉਹਨਾਂ ਦਾ।
ਅੱਛਾ ਜੀ। ਠੀਕ ਆ ਜੀ।
ਵਧੀਆ ਪੱਠੇ ਪਾਵਾਂਗੇ।
ਭਾਜੀ, ਦੁੱਧ ਪੀ ਕੇ ਨਜ਼ਾਰਾ ਆ ਗਿਆ ਵੀਰ ਜੀ, ਆਨੰਦ ਆ ਗਿਆ ਭਰਪੂਰ।
ਆਇਆ ਨਾ ਨਜ਼ਾਰਾ? ਪੱਠੇ ਵੀ ਦੇਖ ਲੈ ਕਿੱਦਾਂ ਦੇ ਨੇ।
ਕਿਆ ਬਾਤ ਹੈ ਜੀ, ਕਿਆ ਬਾਤ ਆ। ਇਹ ਸਾਰੇ ਵੱਢਣੇ ਆ ਬਾਈ ਨੇ। ਕੁੱਤਾ ਵੀ ਸਾਡੇ ਨਾਲ ਹੈਗਾ।
ਜ਼ਿਆਦਾ ਵਧੀਆ
ਕੀ ਨਾਂ ਇਹਦਾ?
ਹੈਂ?
ਕੀ ਨਾਂ ਇਹਦਾ ਆ ਕੁੱਤੇ ਦਾ?
ਇਹਦਾ ਸ਼ੇਰੂ।
ਸ਼ੇਰੂ, ਆਇਆ ਆਇਆ।
ਇਹਨੂੰ ਜਾ ਮੈਂ ਛੇੜਦਾ, ਭੈਣ ਚ ਪੀ ਵੀ ਜਾਂਦਾ ਸਾਲਾ ਕਈ ਵਾਰੀ।
ਸ਼ੇਰੂ, ਓਏ ਓਏ ਓਏ, ਓ ਮੇਰਾ ਪੁੱਤ, ਕੀ ਹੋਇਆ ਹੈ?
ਨਾ ਜਿਹੜੀ ਗੱਲ।
ਹੈਂ, ਕੀ ਹੋਇਆ? ਹਾਂ ਸ਼ੇਰੂ, ਓਏ ਸ਼ੇਰੂ ਆਪਣੇ ਨਾਲ ਆ ਜੀ। ਦੇਖੋ, ਥੋੜੇ ਜਿਹੇ ਪੱਠੇ ਵੱਢ ਲਏ ਆ, ਹੋਰ ਵੀ ਵੱਢ ਰਹੇ ਨੇ। ਇਹ ਸਾਰਾ ਛਾਂਗਣਾ ਜੀ, ਇਹ ਭਾਈ ਸਾਹਿਬ ਨੇ ਸਾਰਾ ਛਾਂਗਣਾ, ਤੁਸੀਂ ਦੇਖ ਸਕਦੇ ਹੋ। ਦੇਖੋ ਬਾਈ ਜੀ, ਵਿਪਨ ਭਾਜੀ ਸਾਡੇ ਪੱਠੇ ਵੱਢੀ ਜਾਂਦੇ ਨੇ ਨੈਚੁਰਲ। ਇਹ ਕਿਹੜਾ ਬੂਟਾ ਆ ਇਹ ਭਾਜੀ?
ਦਿਓਲ ਦਾ, ਦਿਓਲ।
ਦਿਓਲ ਦਾ ਬੂਟਾ ਆ ਜੀ, ਦਿਓਲ ਦਾ। ਇਹ ਗਾਂ ਬਹੁਤ, ਮੱਝਾਂ ਬਹੁਤ ਹੀ ਮਨ ਪਸੰਦ ਆ ਇਹਨਾਂ ਦਾ, ਦਿਓਲ ਦਾ। ਹਾਂ ਸ਼ੇਰੂ, ਕਿੱਦਾਂ? ਇਹ ਸਾਡਾ ਸ਼ੇਰੂ ਹੈਗਾ ਜੀ, ਸਾਡੇ ਨਾਲ ਹੀ ਹੈਗਾ। ਹਾਂ, ਕੀ ਆ?
ਹੈ।
ਹੈ, ਕਿੱਦਾਂ? ਸੋ ਸਾਡਾ ਸ਼ੇਰੂ ਆ। ਅੱਜ ਆਪਾਂ kuknat ਦੇ ਜੰਗਲ ਵਿੱਚ ਘੁੰਮ ਰਹੇ ਆ। ਬਾਈ ਸਾਡਾ ਉਧਰ ਪੱਠੇ ਵੱਢ ਰਿਹਾ ਹੈਗਾ, ਸ਼ੇਰੂ ਸਾਡੇ ਨਾਲ ਆ। ਜੂਲੀ ਪਿੱਛੇ ਮੁੜ ਗਈ ਹੈਗੀ ਆ। ਤੇ ਤੁਸੀਂ ਦੇਖ ਸਕਦੇ ਹੋ kuknat. ਸੋ ਸਬਸਕ੍ਰਾਈਬ ਕਰ ਲਓ ਤੇ ਇਨ ਫਿਊਚਰ ਬਹੁਤ ਜ਼ਿਆਦਾ ਬਲੌਗ ਹੋਣਗੇ। ਤੇ ਇਹੀ ਕਹਿਣਾ ਚਾਹੁੰਦਾ ਹੈਗਾ, ਫੇਸਬੁੱਕ ਲੱਕੀ ਘੋਲਤਾਰ ਤੇ YouTube search art ਤੇ ਇੰਸਟਾਗ੍ਰਾਮ ਹੈਗਾ Lucky Koltar. So thank you so much. ਦੇਖੋ ਜੀ, ਕੁੱਤਾ ਪੂਰਾ ਚੁਕੰਨਾ ਹੈਗਾ ਆ, ਦੇਖਭਾਲ ਕਰ ਰਿਹਾ ਸਾਡੀ।
ਦੇਖੋ ਕੁਦਰਤ, ਕੁਦਰਤ ਦੇ ਨਜ਼ਾਰੇ। ਜਾਲਾ ਲੱਗਿਆ ਹੋਇਆ ਨੈਚੁਰਲ ਮੱਕੜੀ ਦਾ। ਆਹ ਤੁਸੀਂ ਦੇਖ ਰਹੇ ਹੋ ਮੱਕੜੀ ਦਾ ਜਾਲਾ ਹੈਗਾ, ਤੁਸੀਂ ਦੇਖ ਸਕਦੇ ਹੋ। ਕੁੱਤਾ ਕਿਸੇ ਤਾੜ ਵਿੱਚ ਹੈਗਾ ਆ, ਇੱਧਰ ਉੱਧਰ ਦੇਖ ਰਿਹਾ ਹੈਗਾ, ਸੁੰਘ ਰਿਹਾ ਹੈਗਾ ਕੁਛ, ਤੁਸੀਂ ਦੇਖ ਸਕਦੇ ਹੋ। ਅੱਛਾ।
ਇਹ ਰਾਤ ਮਿਲੇ ਸੀ।
ਅੱਛਾ, ਅੱਛਾ, ਅੱਛਾ।
ਉਹਨਾਂ ਨੇ ਦੁਕਾਨਾਂ।
ਅੱਛਾ, ਮੈਂ ਕਿਹਾ ਇੱਥੇ ਬਾਹਰ ਕੱਢ ਲਿਆ ਮੈਂ।
ਨਾ, ਇੱਥੇ ਮੈਂ ਇੱਥੇ ਕੱਢ ਲੱਗੇ।
ਅੱਛਾ।
ਫੋਨ ਆਇਆ?
ਨਹੀਂ, ਅਲਾਰਮ ਵੱਜਾ।
ਉਹ ਵੀ ਤੇ ਇੱਥੇ ਰੇਂਜ ਵੀ ਮਿਲਦੀ ਹੈ।
ਅੱਛਾ।
ਹੈਗੀ ਨਾ ਰੇਂਜ?
ਹਾਂਜੀ, ਇੱਥੇ ਹੈਗੀ ਭਾਜੀ ਰੇਂਜ।